ਹੁਣ ਤੁਸੀਂ ਇਹ ਚੀਜ਼ ਨਹੀਂ ਕਰ ਸਕਦੇ ਕਿ ਚੁਣ-ਚੁਣ ਕੇ ਸਿੱਖਾਂ ਨੂੰ ਮਾਰੋ। ਜੇ ਮਾਰਨਾ ਹੈ, ਅਸੀਂ ਤਿਆਰ ਹੈ, ਅਸੀਂ ਲਿਸਟ ਬਣਾਉਂਦੇ ਹਾਂ ਕਿ ਮੋਦੀ ਜੀ ਦੱਸੋ ਕਿਹੜੇ ਦਿਨ ਤੁਹਾਡੇ ਘਰ ਆਈਏ ਤੇ ਤੁਸੀਂ ਮਾਰੋ ਸਾਨੂੰ ਗੋਲੀ। ਤੇ ਇਸ ਤਰ੍ਹਾਂ ਮੇਰਾ ਮਤਲਬ ਦਿਨ ਐਵੇਂ ਬਤੀਤ ਕਰੀ ਜਾਣੇ ਕਿ ਅੱਜ ਵੱਜੂਗੀ ਗੋਲੀ, ਕੱਲ੍ਹ ਵੱਜੂਗੀ। ਉਹ ਤੁਸੀਂ ਅੱਜ ਹੀ ਮਾਰ ਦਿਓ ਗੋਲੀ ਸਾਨੂੰ। ਮੇਰਾ ਮਤਲਬ ਆਹ ਕੋਈ ਸਿਕਿਉਰਿਟੀ ਹੈ ਸਿੱਖਾਂ ਦੀ? ਪਹਿਲਾਂ ਦਰਬਾਰ ਸਾਹਿਬ ਦੇ ਉੱਤੇ ਕੀਤਾ, ਪਹਿਲਾਂ ਸਾਡਾ ਪੰਜਾਬ ਤੋੜਤਾ, ਫਿਰ ਪੰਜਾਬੀ ਸੂਬਾ ਟੁਕੜੇ ਟੁਕੜੇ ਕਰਤੇ ਦੇਤੇ, ਹਿਮਾਚਲ ਦੇ ਵਿੱਚੋਂ ਕੱਢਤੇ ਪੰਜਾਬੀ ਏਰੀਆਜ਼, ਰਾਜਸਥਾਨ ਚੋਂ ਨਹੀਂ ਦਿੱਤੇ, ਹਰਿਆਣੇ ਚੋਂ ਨਹੀਂ ਦਿੱਤੇ, ਤੇ ਛੋਟਾ ਜਿਹਾ ਸਾਨੂੰ ਪੰਜਾਬ ਦੇਤਾ। ਤਾਂ ਮੇਰਾ ਮਤਲਬ ਇਸ ਤਰ੍ਹਾਂ ਸਿੱਖ ਕੌਮ ਕਿਵੇਂ ਤੁਹਾਡੇ ਇੰਡੀਆ ਦੇ ਨਾਲ ਰਹਿ ਸਕਦੀ ਆ? ਸੋ ਸਵਾਲ ਇਹ ਪੈਦਾ ਹੁੰਦੇ ਹੈ ਕਿ ਸਿੱਖਾਂ ਦਾ ਕਸੂਰ ਕੋਈ ਨਹੀਂ, ਇਹ ਹਿੰਦੂਤਵਾ ਨੇ ਦੂਜੇ ਧਰਮ ਨੂੰ ਕਦੇ ਵੀ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਜੰਮਣ ਨਹੀਂ ਦਿੱਤਾ, ਨਾ ਵਸਣ ਦਿੱਤਾ। ਜੇ ਮੈਂ ਕੋਈ ਗੱਲ ਗਲਤ ਕਰਤੀ ਹੈ, ਤੁਸੀਂ ਚੈਲੰਜ ਕਰ ਸਕਦੇ ਹੋ ਕਿ ਸਿਮਰਨਜੀਤ ਸਿੰਘ ਮਾਨ ਤੂੰ ਗਲਤ ਕਹਿ ਰਿਹਾ ਕਿ ਬੁੱਧ ਧਰਮ ਵੀ ਚੱਲਿਆ, ਜੈਨੀ ਵੀ ਚੱਲਿਆ, ਇਸਲਾਮ ਵੀ ਚੱਲਿਆ, ਸਿੱਖ ਵੀ ਚੱਲਿਆ। ਦੱਸੋ ਮੈਨੂੰ ਜਿਹੜੇ ਧਰਮ ਨੂੰ ਹਿੰਦੂਤਵਾ ਨੇ ਚੱਲਣ ਦਿੱਤਾ ਹੋਵੇ ਇਸ ਧਰਤੀ ਤੇ। ਦੇਖੋ, ਇਹ ਮੈਂ ਤੁਹਾਨੂੰ ਸਮਝਾਉਣਾ ਚਾਹੁੰਦਾ ਕਿ ਜਦੋਂ ਬਲੂ ਸਟਾਰ ਹੋਇਆ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ, ਇਹਨੂੰ ਕਹਿੰਦੇ ਆ ਕਿ ਨੈਸ਼ਨਲ ਪਾਲਿਸੀ ਦੇ ਤਹਿਤ ਹੋਇਆ। ਇਸ ਕਰਕੇ ਵਾਜਪਾਈ ਸਾਹਿਬ ਨੇ ਕਿਹਾ ਇੰਦਰਾ ਗਾਂਧੀ ਸਾਡੀ ਦੁਰਗਾ ਮਾਤਾ ਹੈ, ਤੇ ਅਡਵਾਣੀ ਸਾਹਿਬ ਨੇ ਕਿਹਾ ਛੇ ਮਹੀਨੇ ਇਹ ਆਪਰੇਸ਼ਨ ਪਹਿਲਾਂ ਹੋ ਜਾਣਾ ਚਾਹੀਦਾ ਸੀਗਾ। ਆਹੀ ਜਿਹੜੇ ਕਤਲ ਹੋਏ ਹੈ, ਮੈਂ ਐਜ਼ ਮੈਂਬਰ ਆਫ ਪਾਰਲੀਮੈਂਟ ਇਹ ਸਾਰੇ ਪ੍ਰਕਾਸ਼ ਕਰਤੇ ਹੈ ਕਿ ਇਹ ਸਿੱਖ ਮਾਰੇ ਹੈ ਮੋਦੀ ਸਰਕਾਰ ਨੇ। ਫਿਰ ਮੈਂ ਬੀਬੀ ਸੋਨੀਆ ਗਾਂਧੀ ਕੋਲੇ ਗਿਆ, ਨਾਲ ਬੈਠੀ ਸੀਗੀ, ਮੈਂ ਕਿਹਾ ਸੋਨੀਆ ਇਹ ਆ ਆਪਾਂ ਨੇ ਆਪੋਜੀਸ਼ਨ ਹੈ, ਇਹ ਮੁੱਦਾ ਚੱਕਣਾ। ਬੀਬੀ ਸੋਨੀਆ ਕਹਿੰਦੇ ਅਸੀਂ ਚੱਕ ਦਿੰਦੇ ਹਾਂ। ਨਾਲ ਬੈਠੇ ਸੀ leader of the opposition Chaudhary Sahib Congress ਦੇ, ਉਹਨਾਂ ਕੋਲੇ ਗਿਆ, ਉਹ ਕਹਿੰਦੇ ਹਮ ਉਠਾ ਦੇਤੇ ਹੈ। ਫਿਰ ਇੱਕ ਸਿਆਣੇ ਕਾਂਗਰਸਮੈਨ ਨੇ ਕਿਹਾ ਕਿ ਸਿਮਰਨਜੀਤ ਸਿੰਘ ਮਾਨ ਆਪ ਬਾਹਰ ਆਓ ਗੈਲਰੀ ਮੇਂ। ਉਹਨੇ ਮੈਨੂੰ ਦੱਸਿਆ ਸਾਫ਼ ਕਿ ਦੇਖੋ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ।
ਅਸੀਂ ਨੈਸ਼ਨਲ ਪਾਲਿਸੀ ਦੇ ਖਿਲਾਫ ਨਹੀਂ ਬੋਲ ਸਕਦੇ। ਹੁਣ ਜੇ ਸਿੱਖਾਂ ਨੂੰ ਮਾਰਨ ਦੀ ਇੰਡੀਆ ਦੀ ਨੈਸ਼ਨਲ ਪਾਲਿਸੀ ਹੈ, ਦੋਨੋਂ ਵੱਡੀਆਂ ਪਾਰਟੀਆਂ ਕਹਿੰਦੀਆਂ, ਤੇ ਫਿਰ ਸਾਡਾ ਬਚਾਓ ਕਿੱਥੇ ਹੋ ਸਕਦਾ? ਜੇ ਕਾਂਗਰਸ ਨੈਸ਼ਨਲ ਪਾਰਟੀ ਕਰਕੇ ਗੱਲ ਹੀ ਨਹੀਂ ਕਰਨਾ ਚਾਹੁੰਦੀ, ਤਾਂ ਮੇਰਾ ਮਤਲਬ ਸਾਡੇ ਸਿੱਖਾਂ ਦੇ ਦਿਮਾਗ ਦੇ ਵਿੱਚ ਜਿਹੜੇ ਕਹਿੰਦੇ ਹੈ ਕਿ ਗ੍ਰੇ ਮੈਟਰ ਹੁੰਦਾ, ਉਹ ਖਤਮ ਹੋ ਗਿਆ। ਉਸੇ ਕਾਂਗਰਸ ਪਾਰਟੀ ਦੇ ਸੱਤ ਐਮਪੀ ਆਪਾਂ ਜਿਤਾ ਕੇ ਫੇਰ ਉੱਥੇ ਪਾਰਲੀਮੈਂਟ ਦੇ ਵਿੱਚ ਭੇਜਦੇ ਹੈ। ਹੁਣ ਸਿੱਖ ਕੌਮ ਤੇ ਪੰਜਾਬੀਆਂ ਦੀ ਗੱਲ ਕਿਹੜਾ ਕਰੂਗਾ? ਕੋਈ ਨਹੀਂ ਕਰਦਾ। ਸੋ ਮੇਰਾ ਮਤਲਬ ਅਸੀਂ ਕਿੱਥੇ ਜਾਈਏ? ਤੁਹਾਡੀ ਗੱਲ ਠੀਕ ਹੈ, ਉੱਥੇ ਜਾ ਕੇ ਕਹਿ ਤਾ ਉਹਨੇ।
ਪਰ ਪਰ ਵੋਟ ਪਰ ਵੋਟ ਵੀ ਤਾਂ ਸਿੱਖਾਂ ਨੇ ਪਾਈ ਹੈ ਨਾ,
ਦੋ ਨਾਮ ਤੁਸੀਂ ਦੱਸੇ ਆ।
ਹਾਂ,
ਵੋਟ ਵੀ ਤੇ ਸਿੱਖ ਕਮਿਊਨਿਟੀ ਨੇ ਪਾਈ ਹੈ, ਅਗਰ ਸੱਤ ਸੀਟਾਂ ਦਿੱਤੀਆਂ ਗਈਆਂ।
ਉਹ ਦਿੱਤੀ ਹੈ ਜੀ, ਸਿੱਖਾਂ ਨੇ ਪਾਈ ਹੈ, ਪਰ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਤੇ ਵੋਟ ਇਹ ਕਦੇ ਆਪਣੇ ਜਿੰਨੇ ਦਰਬਾਰ ਸਾਹਿਬ ਤੇ ਹਮਲੇ ਕੀਤੇ ਹੋਣ ਉੱਨੀ ਸੌ ਚੁਰਾਸੀ ਛੇ ਤਰੀਕ ਜੂਨ ਨੂੰ, ਚਾਰ ਤਰੀਕ ਨੂੰ ਵੋਟਾਂ ਪੈਣ ਤੇ ਉਹੀ ਸਿੱਖ ਕਾਂਗਰਸ ਨੂੰ ਵੋਟਾਂ ਪਾ ਦੇਣ, ਫਿਰ ਇਹ ਗੁਲਾਮੀ ਦੀ ਨਿਸ਼ਾਨੀ ਹੈ। ਮੈਂ ਕਹਿੰਦਾ ਨਾ, ਮੈਂ ਤਾਂ ਮੰਨਦਾ ਕਿ ਇਹ ਸਿੱਖਾਂ ਨੂੰ ਬ੍ਰੇਨ ਵਾਸ਼ ਕਰਕੇ ਸਾਡੀ ਆਜ਼ਾਦੀ ਸੋਚਣ ਦੀ ਇਹ ਖਤਮ ਕਰਤੀ ਹੈ।
ਮੇਰਾ ਸਵਾਲ ਇਹੀ ਸੀ ਮਾਨ ਸਾਹਿਬ।
ਪਰ ਕਮਜ਼ੋਰੀ ਹੈ ਸਿੱਖਾਂ
ਮਾਨ ਸਾਹਿਬ, ਸਵਾਲ ਯਾਰ, ਇੱਕ ਮਿੰਟ, ਸਵਾਲ ਪੂਰਾ ਕਰ।
ਮੈਂ ਕਹਿੰਦਾ ਕਮਜ਼ੋਰੀ ਹੈ, ਮੈਂ ਕਿਹੜਾ ਕਹਿੰਦਾ ਕਿ ਬਹਾਦਰੀ ਹੈ।
ਮਾਨ ਸਾਹਿਬ, ਸਵਾਲ ਉਹੀ ਸੀ ਕਿ ਉਸ ਪਾਰਟੀ ਦਾ ਲੀਡਰ ਅੱਜ ਅਮਰੀਕਾ ਵਰਗੇ ਕੰਟਰੀ 'ਚ ਜਾ ਕੇ ਸਿੱਖਾਂ ਦੇ ਹੱਕ ਦੀ ਗੱਲ ਕਰ ਰਿਹਾ।
ਗੱਲ ਕਰ ਰਹੇ।
ਉਹ ਉਸ ਦੀ ਗੱਲ ਕਰਦਾ, ਪਰ ਮੈਂ ਕਹਿੰਦਾ ਕਿ ਜਿਹੜੇ ਸਿੱਖ ਮਰਵਾਏ ਹੈ ਕੈਨੇਡਾ ਦੇ ਵਿੱਚ, ਫਿਰ ਇਹ ਪਾਕਿਸਤਾਨ ਦੇ ਵਿੱਚ, ਯੂਕੇ 'ਚ, ਤੇ ਪੰਨੂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਅਮਰੀਕਾ ਦੇ ਵਿੱਚ।
ਨਹੀਂ ਨਹੀਂ, ਉਹ ਤੇ ਬੀਜੇਪੀ ਦੀ ਸਰਕਾਰ ਹੋ ਗਈ ਨਾ, ਮੈਂ ਰਾਹੁਲ ਗਾਂਧੀ ਦੀ ਗੱਲ ਕਰ ਰਿਹਾ।
ਨਹੀਂ, ਫਿਰ ਰਾਹੁਲ ਗਾਂਧੀ ਦੀ ਮਾਂ ਕਿਉਂ ਨਹੀਂ ਬੋਲੀ ਜਦੋਂ ਮੈਂ ਉਹਦੇ ਕੋਲੇ ਜਾ ਕੇ ਬੈਠਾ? ਮੈਂ ਕਿਹਾ ਅੱਜ ਗੱਲ ਕਰੀਏ।
ਤੇ ਮਾਨ ਸਾਹਿਬ, ਤੁਸੀਂ ਦੋ ਨਾਮ ਹੁਣੇ ਦੱਸੇ ਆ, ਸੋਨੀਆ ਗਾਂਧੀ ਤੇ
ਮਾਨ ਸਾਹਿਬ, ਇੱਕ
ਹਾਂ ਹੈ
ਹਰੀਸ਼ ਚੌਧਰੀ, ਤੇ ਤੀਸਰਾ ਨਾਮ ਵੀ ਦੱਸ ਦਿਓ ਜਿਨ੍ਹਾਂ ਨੇ ਤੁਹਾਨੂੰ ਇੰਨੀ ਗੱਲ ਕਹੀ ਸੀ ਕਿ ਨੈਸ਼ਨਲ ਪਾਲਿਸੀ ਹੈ।
ਉਹ ਨਹੀਂ ਮੈਂ ਦੱਸੋ, ਮੇਰੇ ਨਾਲ ਸੀਕ੍ਰੇਟ ਗੱਲ ਕੀਤੀ ਹੈ ਸੀਨੀਅਰ ਨੇ, ਤਦੇ ਤਾਂ ਤਦੇ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਹਾਂ।
ਅੱਛਾ ਮਾਨ ਸਾਹਿਬ, ਇੱਕ ਮਾਨ ਸਾਹਿਬ।